ਡਾਲਰ ਲੱਗਿਆ ਹੋਇਆ ਅੰਬਾ ਰਵੀ ਸ਼ੇਰ ਸਿੰਘ ਦਾ ਪੁੱਤਰ, ਦੁਨੀਆ ਦਾ ਟਾਪਰ ਇਸ ਵੇਲੇ। ਆਓ ਲੱਗ ਗਿਆ ਜੱਫਾ, ਆਓ ਲੱਗ ਗਿਆ ਜੱਫਾ, ਲੱਗ ਗਿਆ ਜੱਫਾ, ਲੱਗ ਗਿਆ ਜੱਫਾ। ਮੈਨੂੰ ਲੱਗਦਾ ਵੀ ਚਿੱਟੀ ਵਾਲਾ ਹੈ, ਚਿੱਟੀ ਵਾਲਾ ਹੈ, ਚਿੱਟੀ ਵਾਲਾ। ਇਹਨੂੰ ਚਿੱਟੀ ਵਾਲਾ ਜੱਗਾ ਕਹਿੰਦੇ ਆ, ਇਹਨੂੰ ਚਿੱਟੀ ਵਾਲਾ ਜੱਗਾ ਕਹਿੰਦੇ ਆ। ਪੰਜ ਸੌ
ਜੱਗਾ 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 ਜੱਗਾ।
ਵਾਹ,
ਜਿਹੜਾ ਹੋਲਡ ਪੁਆਇੰਟ ਸੀਗਾ ਉਹ ਮਾਨਕੀ ਦੇ ਗੋਪੀ ਨੂੰ ਦਿੱਤਾ ਗਿਆ। ਟੈਕਨੀਕਲ ਕਮੇਟੀ ਫੈਸਲਾ ਕਰ ਰਹੀ।
ਜਿਨ੍ਹਾਂ ਨੂੰ ਹੁਣ ਤੱਕ ਦੇ ਮੈਚ ਦਾ ਨਜ਼ਾਰਾ ਆ ਗਿਆ, ਇੱਕ ਵਾਰੀ ਤਾੜੀਆਂ ਮਾਰੋ। ਸਨੀ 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 ਕਾਲੇ ਸਿੰਘਾਂ ਵਾਲਾ, ਸਨੀ ਕਾਲੇ ਸਿੰਘਾਂ ਵਾਲਾ, ਕਮਾਲ ਕਮਾਲ, ਸਿਰਾ ਐਂਡ ਅੱਤ ਲੱਗਣ ਵਾਲੀ ਗੱਲ ਹੋਈ ਪਈ ਹੈ ਨਿਊਜ਼ੀਲੈਂਡ ਗੁਰੂ ਘਰ ਦੀਆਂ ਗਰਾਊਂਡਾਂ ਦੇ ਵਿੱਚ। ਜਿਵੇਂ ਸਰਦਾਰ ਦਲਜੀਤ ਸਿੰਘ ਵਿਰਕ ਨੇ ਆਖਿਆ ਵੀ ਅੱਜ ਸ਼ਾਮ ਤੱਕ ਸਰਪ੍ਰਾਈਜ਼ ਹੀ ਸਰਪ੍ਰਾਈਜ਼ ਹੋਣਗੇ, ਸੋ ਇਹ ਸਸਪੈਂਸ ਹੈ। ਲਓ ਅਗਲੀ ਕਬੱਡੀ ਦੁੱਲੇ ਦੀ ਤੇ ਜੱਫਾ shillu ਦਾ, ਜੱਫਾ shillu ਦਾ, ਕਬੱਡੀ ਦੁੱਲੇ ਦੀ। ਐਨ ਦੋ ਮਹਾਰਥੀ ਆਉਣ ਵਾਲੇ ਸਮੇਂ ਦੇ ਭਿੜ ਰਹੇ ਨੇ, ਹਜੇ ਉਸ ਕਤਾਰ ਦੇ ਵਿੱਚ ਨੇ। ਲੱਗਿਆ ਜ਼ੋਰ ਇੱਕ ਪਾਸੇ ਗਗਨਦੀਪ ਦੁੱਲਾ।
ਵਾਹ ਦੁੱਲਿਆ, ਵਾਹ ਦੁੱਲਿਆ, ਵਾਹ ਦੁੱਲਿਆ। ਸਾਹਮਣੇ ਚਾਰ ਤਿਆਰ ਨੇ, ਮੰਗੀ ਦੇ ਚੇਲੇ ਕਹਿੰਦੇ ਸਿਰਾ ਕਰਵਾ ਰਹੇ ਆ ਨਿਊਜ਼ੀਲੈਂਡ ਦਾ ਵਰਲਡ ਕੱਪ। ਆ ਕਹਿੰਦੇ ਹਰਿਆਣੇ ਵਾਲੇ ਦੀ, ਹਰਿਆਣੇ ਵਾਲੇ ਨਾਲ ਟੱਕਰ। ਇਹ ਬਿਨੇ ਖੱਤਰੀ ਦਾ ਵੀਰ, ਇਹ ਅਮਨ ਖੱਤਰੀ ਖੇਡ ਮੈਦਾਨ ਦੇ ਅੰਦਰ, ਖੇਡ ਮੈਦਾਨ ਦੇ ਅੰਦਰ ਬੱਲੇ ਬੱਲੇ ਕਰਵਾਉਂਦਾ ਹੋਇਆ ਉਹ ਸਿੰਘਾਂ ਵਾਲੇ ਦੀਪੇ ਦਾ ਬਬਲੂ।
ਦਿਓ ਇੰਨੀ ਕੁ ਜਗ੍ਹਾ ਛੱਡ ਦਿਓ, ਅੰਦਰ ਟਿਕਾ ਦੇ ਜਿੱਥੇ ਟਿਕਦਾ। ਉਹ ਕਬੱਡੀ ਪੈ ਗਈ ਇਸ ਸਮੇਂ ਗਗਨਦੀਪ ਸਿੰਘ ਦੁੱਲੇ ਦੀ ਖੇਡ ਮੈਦਾਨ ਦੇ ਵਿੱਚ। ਦੂਸਰੇ ਪਾਸੇ Sheelu one man army, Sheelu ਦੀ ਟੱਕਰ ਗਗਨ ਦੇ ਨਾਲ। ਇੰਡੀਆ ਤੇ ਨਿਊਜ਼ੀਲੈਂਡ ਦੀ ਟੱਕਰ, ਕੈਮਰੇ ਫੋਕਸ, ਮੁੰਡਾ ਭੱਜ ਤੁਰਿਆ ਤਾੜੀ ਵਾਰੇ।
ਆਓ ਸਾਹਮਣੇ ਕਹਿੰਦੇ ਤਾੜੀ ਵੱਜੀ ਆ, ਤਾੜੀ ਵੱਜੀ ਆ ਕਿ ਬੈਲੀ ਭੱਜ ਤੁਰਿਆ ਜੀਤੇ ਮੌੜ।
ਆਓ ਸਵਾਦ ਕੰਧੇ ਤੋਂ ਦਿਸਦੇ। ਉਧਰ ਘਾਂਗੇ ਵਾਲਾ ਵੀ ਐਨ ਇੱਕ ਕੰਨੀ ਤੇ ਤਿਆਰੀ ਖਿੱਚ ਚੁੱਕਿਆ ਗੋਪੀ ਮਾਨਕੀ ਦੇ ਨਾਲ। ਉਹ ਦੇਖੇ ਕੰਨੀ ਤੇ ਸ਼ੀਲੂ ਆ। ਉਹ ਚਾਰ ਨੇ, ਚਾਰਾਂ ਦੇ ਵਿੱਚੋਂ ਫੇਰ ਟੱਕਰ ਸ਼ੀਲੂ ਤੇ ਦੁੱਲੇ ਦੀ, ਟੱਕਰ ਸ਼ੀਲੂ ਤੇ ਦੁੱਲੇ ਦੀ, ਟੱਕਰ ਸ਼ੀਲੂ ਤੇ ਦੁੱਲੇ ਦੀ। ਟਾਕਾ ਨੀ ਗੁਰੂ ਘਰ ਦਾ ਖੇਡ ਮੈਦਾਨ ਗੂੰਜ ਉੱਠਿਆ।
ਆਓ ਕਰਾ ਗਿਆ, ਉਹ ਕਰਾ ਗਿਆ ਸਿਰਾ, ਉਹ ਕਰਾ ਗਿਆ ਸਿਰਾ। ਇਹ ਕੌਣ ਆ? ਇਹ ਬਾਹੂ।